ਵੇਸਟ ਫਲਾਵਰਸ ਹੈ, ਜੋ ਕਿ ਫੁੱਲ ਬੜੀ ਕਿਸੇ ਸ਼ਰਧਾ ਨਾਲ ਜਾਂ ਪਿਆਰ ਨਾਲ ਕਿਸੇ ਨੂੰ ਭੇਂਟ ਕਰਦੇ ਹੈ, ਉਦੋਂ ਬਾਅਦ ਉਹ ਉਹਨਾਂ ਨੂੰ ਸੁਕਾ ਕੇ ਤੇ ਇੱਕ ਪ੍ਰੋਡਕਟ ਬਣਾਇਆ ਉਹਨਾਂ ਨੇ, ਵਿਚ is ਇੰਸੈਂਸ ਸਟਿਕਸ, ਧੂਫ ਤੇ ਅਗਰਬੱਤੀਆਂ।
ਇੱਕ ਮੇਰਾ ਸੀਗਾ ਕਿ ਮੈਂ ਫੁੱਲਾਂ 'ਤੇ ਕੰਮ ਕਰਾਂ, ਕੁਛ ਇੱਦਾਂ ਦਾ ਕਿ ਕੁਛ ਵੇਸਟ ਮੈਨੇਜਮੈਂਟ ਕੁਛ ਹੋਵੇ ਕਿ ਕਮ ਸੇ ਕਮ ਇੰਨੀ ਸ਼ਰਧਾ ਨਾਲ ਚੜ੍ਹਾਏ ਗਏ ਜਿਹੜੇ ਫੁੱਲ ਨੇ ਉਹ ਰੁਲਣ ਨਾ।
ਕਿ ਜਿਹੜੇ ਫੁੱਲ ਅ, ਜਾ ਕੇ ਕੱਲ੍ਹ ਨੂੰ ਕੂੜੇਦਾਨ ਜਾਣਗੇ, ਉਹਨਾਂ ਦਾ ਹੀ ਅਸੀਂ ਇੰਨਾ ਸੋਹਣਾ ਪ੍ਰੋਡਕਟ ਜੋ ਫਿਰ ਤੁਹਾਡੇ ਘਰਾਂ ਦੀ ਸ਼ਾਨ ਵਧਾਊਗਾ।
ਇੱਕ ਤਾਂ ਆਬਜੈਕਟਿਵ ਹੈਗਾ ਕਿ ਵੇਸਟ ਮੈਨੇਜਮੈਂਟ ਦੀ ਪ੍ਰੋਬਲਮ ਨੂੰ ਸੋਲਵ ਕਰਨਾ, ਕਿਉਂਕਿ ਸਾਡਾ ਜਿਹੜਾ ਐਨਵਾਇਰਮੈਂਟ ਹੈ ਖਰਾਬ ਹੋ ਰਿਹਾ, ਦਿਨ ਪ੍ਰਤੀ ਦਿਨ ਖਰਾਬ ਹੋ ਰਿਹਾ। ਤੇ ਆਪਾਂ ਇੱਕ ਵੇਸਟ ਇੱਕ ਬਹੁਤ ਵੱਡੀ ਚੀਜ਼ ਹੈ, ਆਪਾਂ ਵੇਸਟ ਦਾ ਇੱਕ ਛੋਟਾ ਜਿਹਾ ਪਾਰਟ ਲਿਆ, ਉਹ ਛੋਟੇ ਜਿਹੇ ਪਾਰਟ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੁਛ ਔਰਤਾਂ ਸਾਡੇ ਨਾਲ ਇਹੋ ਜਿਹੀਆਂ ਵੀ ਨੇ ਜਿਹੜੀਆਂ ਨੌ ਨੌ ਹਜ਼ਾਰ, ਅੱਠ ਅੱਠ ਹਜ਼ਾਰ ਮਹੀਨਾ ਕਮਾ ਰਹੀਆਂ ਨੇ।
Very organic, beautiful, can be compared to any good incense in the world.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV ਤੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਅੰਮ੍ਰਿਤਸਰ ਦੀ ਪ੍ਰਮੁੱਖ ਸੰਸਥਾ ਫਿੱਕੀ ਫਲੋ ਦੀ, ਜੋ ਕਿ ਮਹਿਲਾ ਸਸ਼ਕਤੀਕਰਨ ਦੇ ਲਈ ਹਮੇਸ਼ਾ ਹੀ ਅਗਰਸਰ ਰਹਿੰਦੀ ਹੈ। ਮਹਿਲਾਵਾਂ ਦੇ ਉਤਥਾਨ ਲਈ ਉਹ ਸਮੇਂ-ਸਮੇਂ ਤੇ ਵੱਖਰੇ ਵੱਖਰੇ ਕੰਮ ਕਰਦੀ ਰਹਿੰਦੀ ਹੈ ਤੇ ਅੱਜ ਵੀ ਇੱਕ ਨਵਾਂ ਇਨੀਸ਼ੀਏਟਿਵ ਲੈ ਕੇ ਆਈ ਹੈ ਫਿੱਕੀ ਫਲੋ ਸੰਸਥਾ। ਮੇਰੇ ਨਾਲ ਫਿੱਕੀ ਫਲੋ ਦੇ ਹੈੱਡ ਮੌਜੂਦ ਨੇ, ਮੈਮ ਨਾਲ ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ। ਕੀ ਇਨੀਸ਼ੀਏਟਿਵ ਲੈ ਕੇ ਆਏ ਹੋ ਅੱਜ ਤੁਸੀਂ?
ਸੋ ਅੰਮ੍ਰਿਤਸਰ ਨੇ ਪੰਜ ਜੂਨ ਨੂੰ ਇੱਕ ਮੁਹਿੰਮ ਚਲਾਇਆ ਸੀ, which was waste to wealth, and ਉਹਦੇ ਅੰਦਰ ਅਮ, ਅਸੀਂ ਮਿਨੀ ਸ਼ਰਮਾ ਜੀ, ਜੋ ਕਿ ਸਾਡੇ ਮੈਂਬਰ ਹੈ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਸੀ, because ਇੱਕ ਬੜਾ ਅੱਛਾ ਆਈਡੀਆ ਲੈ ਕੇ ਆਏ ਸੀ। ਉਹ ਸੀਗਾ ਕਿ ਜੋ ਵੇਸਟ ਫਲਾਵਰਸ ਹੈ, ਜੋ ਕਿ ਫੁੱਲ ਬੜੀ ਕਿਸੇ ਸ਼ਰਧਾ ਨਾਲ ਜਾਂ ਪਿਆਰ ਨਾਲ ਕਿਸੇ ਨੂੰ ਭੇਂਟ ਕਰਦੇ ਹੈ, ਉਦੋਂ ਬਾਅਦ ਉਹ ਉਹਨਾਂ ਨੂੰ ਸੁਕਾ ਕੇ ਤੇ ਇੱਕ ਪ੍ਰੋਡਕਟ ਬਣਾਇਆ ਉਹਨਾਂ ਨੇ, ਵਿਚ is ਇੰਸੈਂਸ ਸਟਿਕਸ, ਧੂਫ ਤੇ ਅਗਰਬੱਤੀਆਂ। ਸੋ ਇਸ ਲਈ ਫਿੱਕੀ ਫਲੋ ਆਇਆ, we did hand holding, and ਉਦੋਂ ਬਾਅਦ ਅਸੀਂ ਪੁਸ਼ ਪੁੰਨਿਆ ਨੂੰ, ਜੋ ਕਿ ਇਹਨਾਂ ਦਾ ਇੱਕ ਉਪਰਾਲਾ ਹੈ, ਉਹਨੂੰ ਅਸੀਂ ਇਨਕਿਊਬੇਟ ਕੀਤਾ, and then we also talk to G N D U, J J C I, doctor ਪੱਤੀ ਨਾਲ, ਤੇ ਇਕੱਠੇ ਮਿਲ ਕੇ ਅਸੀਂ ਇਸ ਪ੍ਰੋਡਕਟ ਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਐਂਡ ਸਭ ਤੋਂ ਜੋ ਸੋਹਣੀ ਗੱਲ ਹੈ ਇਹਦੇ ਵਿੱਚ, ਉਹ ਇਹ ਹੈ ਕਿ ਇਹ ਜਾ ਕੇ ਪਿੰਡਾਂ ਦੀਆਂ ਜੋ ਲੇਡੀਜ਼ ਹੈ, ਉਹ ਅ, ਨਾਲ ਮਦਦ ਕਰਦੀਆਂ ਪ੍ਰੋਡਕਟ ਬਣਾਉਣ ਦੇ ਵਿੱਚ, ਤੇ ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਵੀ ਦਿੰਦੇ ਆ, ਹਰ ਅਗਰਬੱਤੀ ਦੇ ਪੈਸੇ ਦਿੰਦੇ ਆ। ਤੋ it's a beautiful product ਜਿਹਦੇ ਵਿੱਚ ਇੰਨੇ ਸਾਰੇ ਇਨੀਸ਼ੀਏਟਿਵਸ ਇਨਵੋਲਵਡ ਹੈ। ਅਸੀਂ ਆਪਣੇ ਇੱਕ ਮੈਂਬਰ ਨੂੰ ਇੰਪਾਵਰ ਕਰ ਰਹੇ ਹਾਂ, ਉਹ member in turn rural subaltern women ਨੂੰ ਇੰਪਾਵਰ ਕਰ ਰਹੇ ਹੈ, and plus waste to wealth, which is an initiative ਕਿ ਜਿਹੜੇ ਫੁੱਲ ਜਾ ਕੇ ਕੱਲ੍ਹ ਨੂੰ ਕੂੜੇਦਾਨ ਜਾਣਗੇ, ਉਹਨਾਂ ਦਾ ਹੀ ਅਸੀਂ ਇੰਨਾ ਸੋਹਣਾ ਪ੍ਰੋਡਕਟ ਜੋ ਫਿਰ ਤੁਹਾਡੇ ਘਰਾਂ ਦੀ ਸ਼ਾਨ ਵਧਾਊਗਾ। So this is the product. So it is empowerment, it is rural livelihood initiative, this is financial initiative, financial empowerment plus women empowerment, and then obviously our member empowerment. So ficciflo ਦੇ ਕਾਫੀ ਸਾਰੇ angles touch ਕਰ ਰਹੇ ਹੈ ਤੇ ਵੀ are very happy ਕਿ ਹੁਣ ਜੋ ਪੁਸ਼ਪ ਪੁੰਨ ਹੈ, ਉਹ even in West Punjab ਦੇ ਵਿੱਚ ਨੈਕਸਟ ਫੇਜ਼ ਜਾ ਰਿਹਾ। ਉਹ ਤੋਂ ਬਾਅਦ ਅਸੀਂ ਇਹਦੀ ਫ੍ਰੇਗਰੈਂਸਸ ਐਂਡ ਫਲੇਵਰਸ ਤੋਂ ਐਮਐਸਐਮਈ ਆਫਿਸ ਤੋਂ ਚੈੱਕ ਕਰਵਾ ਕੇ then we go to the next step of registration. So ਇੱਕ ਸਟਾਰਟਅਪ ਹੈ ਫਿੱਕੀ ਫਲੋ ਦਾ ਜੋ ਬੜਾ ਅੱਛੇ ਆਪਣੀ ਅੱਛੀ ਸਪੀਡ ਤੇ ਚੱਲ ਰਿਹਾ ਹੈ। That is because of sheer hard work of Mini Sharma and her better half, Mister Rajan Sharma, Doctor Rajan Sharma. So ਇਹ ਰਾਤ ਦਿਨ ਮਿਹਨਤ ਕਰਦੇ ਹੈ and we are very happy to be working together, and ਉਹ ਬਾਕੀ ਦਾ ਤੁਹਾਨੂੰ ਦੱਸਣਗੇ Doctor Mini Sharma, who is working very hard.
ਗੱਲਬਾਤ ਕਰਦੇ ਹਾਂ ਮੈਮ ਨਾਲ। ਮੈਮ, ਇਹ ਕਿਵੇਂ ਤੁਸੀਂ ਜਿਹੜੇ ਫਲਾਵਰਸ ਨੇ ਕਿਵੇਂ ਇਕੱਠਾ ਕਰਦੇ ਹੋ, ਕਿਵੇਂ ਇਹ ਪ੍ਰੋਸੈਸ ਜਿਹੜਾ ਚੱਲਦਾ ਹੈ, ਇਹ ਜਾਣਕਾਰੀ ਦਿਓ।
Thank you ma'am. ਤੋ ਸਟਾਰਟਿੰਗ 'ਚ ਅਸੀਂ ਕੀ ਕਰ ਰਹੇ ਹਾਂ ਕਿ ਜਿਵੇਂ ਵੀ ਫਲਾਵਰ ਕੋਈ ਵੀ ਕਿਤੇ ਪੇਂਟ ਕਰਦਾ, ਕਿਸੇ ਵੀ ਰਿਲੀਜੀਅਸ ਆਰਗੇਨਾਈਜੇਸ਼ਨ 'ਚ ਅਸੀਂ ਫਲਾਵਰ ਨੂੰ, ਫੁੱਲਾਂ ਨੂੰ ਜਦੋਂ ਅਸੀਂ ਪੇਂਟ ਕਰਦੇ ਹਾਂ, ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਫੁੱਲਾਂ ਨੂੰ ਚੁੱਕ ਕੇ ਅਤੇ ਅਸੀਂ ਉਹਨੂੰ ਪਾਣੀ 'ਚ ਡੰਪ ਕਰ ਦਿੰਦੇ ਹਾਂ।
ਬਿਲਕੁਲ। ਹੂੰ ਹੂੰ ਹੂੰ
ਯੂਜੂਅਲੀ ਇਹ 'ਤੇ ਮੈਂ ਪੂਰੀ ਸਰਚ ਕੀਤੀ ਹੈ, ਦੇਖਿਆ ਕਿ ਉਹ ਫੁੱਲਾਂ ਦਾ ਹੁੰਦਾ ਕੀ ਹੈ, ਅਤੇ ਕੋਈ ਵੀ ਆਰਗੇਨਾਈਜੇਸ਼ਨ ਹੈ, ਉਹ ਉਹ ਫੁੱਲ ਚੁੱਕਦੇ ਹੈ ਅਤੇ ਸਿੱਧਾ ਪਾਣੀ 'ਚ ਉਹਨਾਂ ਨੂੰ ਵਹਾ ਦਿੱਤਾ ਜਾਂਦਾ। ਅਤੇ ਮੇਰਾ ਜਿਹੜਾ ਮੇਨ ਕੰਸਰਨ ਸੀਗਾ ਨਾ, ਮੇਰਾ ਦੋ ਮੇਨ ਕੰਸਰਨ ਸੀਗੇ। ਇੱਕ ਮੇਰਾ ਸੀਗਾ ਕਿ ਮੈਂ ਫੁੱਲਾਂ 'ਤੇ ਕੰਮ ਕਰਾਂ ਕੁਛ ਇੱਦਾਂ ਦਾ ਕਿ ਕੁਛ ਵੇਸਟ ਮੈਨੇਜਮੈਂਟ ਕੁਛ ਹੋਵੇ ਕਿ ਕਮ ਸੇ ਕਮ ਇੰਨੀ ਸ਼ਰਧਾ ਨਾਲ ਚੜ੍ਹਾਏ ਗਏ ਜਿਹੜੇ ਫੁੱਲ ਨੇ ਉਹ ਰੁਲਣ ਨਾ ਇੱਧਰ ਉੱਧਰ। ਦੂਸਰਾ ਮੇਰਾ ਸੀਗਾ ਕਿ ਇੱਕ ਵੂਮਨ ਇੰਪਾਵਰਮੈਂਟ ਕੀਤੀ ਜਾਏ, ਜਿਹੜੀ ਸਿਰਫ ਸ਼ਬਦਾਂ 'ਚ ਨਾ ਹੋਵੇ ਬਟ ਰਿਐਲਿਟੀ 'ਚ ਅਸੀਂ ਕਿਸੇ ਨੂੰ ਇੰਪਾਵਰ ਕਰੀਏ। ਔਰ ਉਹਦੇ ਕਰਕੇ ਮੈਂ ਇਨੀਸ਼ੀਏਟ ਕੀਤਾ ਆਪਣਾ ਪ੍ਰੋਜੈਕਟ। ਅਸੀਂ ਇੱਥੇ ਕਾਫੀ ਵਰਕ ਕੀਤਾ, ਮੇਰੇ ਨਾਲ ਮੇਰੇ ਬੈਟਰ ਹਾਫ ਡਾਕਟਰ ਰਾਜਨ ਨੇ। So he supported me in all this journey and ਅਸੀਂ ਇੱਕ ਕਨਕਲੂਜਨ 'ਤੇ ਆਏ ਔਰ ਉਹ ਸੀਗਾ ਪੁਸ਼ਪੁੰਨਿਆ। So with ficciflo and Doctor Pati from G N D U J G C I, ਇਹਨਾਂ ਦੋਨਾਂ ਆਰਗੇਨਾਈਜੇਸ਼ਨ ਸਾਨੂੰ ਬਹੁਤ ਸਪੋਰਟ ਕੀਤਾ ਇੱਥੋਂ ਤੱਕ। ਤੋ ਇਹਨਾਂ ਦੀ ਸਪੋਰਟ ਤੋਂ ਬਾਅਦ ਅਸੀਂ ਬਣਾਇਆ ਪੁਸ਼ਪੁੰਨਿਆ। ਅਸੀਂ ਕੀ ਕਰ ਰਹੇ ਹਾਂ, ਅਸੀਂ ਕਿਸੇ ਵੀ ਆਰਗੇਨਾਈਜੇਸ਼ਨ ਤੋਂ ਜਦੋਂ ਫੁੱਲ ਵਗੈਰਾ ਚੜ੍ਹ ਜਾਂਦੇ ਨੇ ਜੋ, ਉਹਨਾਂ ਨੂੰ ਅਸੀਂ ਬਾਹਰੋਂ ਇਕੱਠੇ ਕਰਾਉਂਦੇ ਹਾਂ, ਠੀਕ ਹੈ। ਫੁੱਲ ਨੂੰ ਇਕੱਠਾ ਕਰਵਾ ਕੇ ਉਹਨੂੰ ਵਾਸ਼ ਕਰਕੇ ਉਹਨੂੰ ਅਸੀਂ ਸਨ ਡਰਾਈ ਕਰਵਾਉਂਦੇ ਹਾਂ। ਡਰਾਈ ਕਰਨ ਤੋਂ ਬਾਅਦ ਉਹ ਕੁਛ ਇੱਦਾਂ ਦੀ ਫੋਰਮ 'ਚ ਆ ਕੇ ਜਾਂ ਇੱਦਾਂ ਦੀਆਂ ਕੁਛ ਪੱਤੀਆਂ ਨੇ ਜੋ ਕੁਛ ਇੱਦਾਂ ਦੀਆਂ ਤੁਹਾਨੂੰ ਦਿਖਣਗੀਆਂ, ਉਹਨਾਂ ਨੂੰ ਅਸੀਂ ਇਕੱਠਾ ਕਰ ਲੈਂਦੇ ਹਾਂ।
ਹੂੰ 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 ਜੀ।
ਇਹਨੂੰ ਅਸੀਂ ਕਹਿੰਦੇ ਸੈਗਰੀਗੇਸ਼ਨ।
ਹੂੰ ਹੂੰ
ਜਦੋਂ ਅਸੀਂ ਪੱਤੀਆਂ ਨੂੰ ਇਕੱਠਾ ਕਰਕੇ ਰੱਖ ਲੈਣਾ, ਪੱਤੀਆਂ ਨੂੰ ਇਕੱਠਾ ਕਰਨ ਤੋਂ ਬਾਅਦ ਅਸੀਂ ਉਹਨੂੰ ਕ੍ਰਸ਼ਰ ਦੇ ਵਿੱਚ ਗ੍ਰਾਈਂਡ ਕਰਕੇ ਇਹੋ ਜਿਹਾ ਇੱਕ ਫਾਈਨ ਪਾਊਡਰ ਅਸੀਂ ਰੈਡੀ ਕਰ ਲੈਂਦੇ ਹਾਂ।
ਹੂੰ ਹੂੰ ਜੀ।
ਇਹਨੂੰ ਅਸੀਂ ਪ੍ਰੀਮਿਕਸ ਕਹਿ ਰਹੇ ਹਾਂ।
ਜੀ।
ਇਹਦੇ ਵਿੱਚ ਨੈਚੁਰਲ ਰੇਜ਼ਨਸ ਵੀ ਨੇ ਜੋ ਪਲਾਂਟ ਬੇਸਡ ਨੇ, ਉਹ ਡਾਲ ਕੇ ਇੱਕ ਪ੍ਰੀਮਿਕਸ ਅਤੇ ਨਾਲ ਉਹਦੇ ਨਾਲ ਬੈਂਬੂ ਸਟਿਕਸ, ਅਸੀਂ ਇਹ ਦੋ ਸਟਿਕ, ਇਹ ਸਟਿਕਸ ਅਤੇ ਇਹ ਪ੍ਰੀਮਿਕਸ ਅਸੀਂ ਜਿਹੜੀਆਂ ਪਿੰਡਾਂ ਦੀਆਂ ਮਹਿਲਾਵਾਂ ਨੇ ਜਿਨ੍ਹਾਂ ਕੋ ਕੰਮ ਨਹੀਂ ਹੈ ਜਾਂ ਘਰਾਂ ਦੀਆਂ ਕੁਝ ਮਜਬੂਰੀਆਂ ਜਿਨ੍ਹਾਂ ਕਰਕੇ ਜੋ ਔਰਤਾਂ ਨੇ ਉਹ ਘਰੋਂ ਬਾਹਰ ਨਹੀਂ ਜਾ ਸਕਦੀਆਂ ਕੰਮ ਕਰਨ।
ਜੀ।
ਕਿਸੇ ਦਾ ਬੱਚਾ ਛੋਟਾ ਹੈ ਜਾਂ ਕਿਸੇ ਦੀ ਮੇਬੀ ਫੈਮਿਲੀ ਅਲਾਓ ਨਹੀਂ ਕਰਦੀ ਕਿ ਤੂੰ ਜਾ ਕੇ ਕੰਮ ਕਰ, ਬਟ ਹਰ ਇੱਕ ਦੀ ਇੱਛਾ ਹੁੰਦੀ ਹੈ ਕਿ ਮੈਂ ਵੀ ਇੰਡੀਪੈਂਡੈਂਟ ਬਣਾ, ਮੈਂ ਵੀ ਆਪਣੇ ਪੈਰ ਪੈਰਾਂ 'ਤੇ ਖੜੋਵਾਂ। ਅਤੇ ਉਹਦੇ ਕਰਕੇ ਅਸੀਂ ਕੀ ਕੀਤਾ ਕਿ ਅਸੀਂ ਉਹਨਾਂ ਨੂੰ ਇਹ ਪ੍ਰੀਮਿਕਸ ਅਤੇ ਇਹ ਸਟਿਕਸ ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਉਹ ਘਰ ਬੈਠ ਕੇ ਆਪਣੇ ਕੰਫਰਟ ਜ਼ੋਨ ਦੇ ਅਕੋਰਡਿੰਗ, ਜਿਵੇਂ ਵੀ ਉਹ ਚਾਹਣ, ਜਦੋਂ ਮਰਜ਼ੀ ਇੱਦਾਂ ਦੀਆਂ ਇੱਦਾਂ ਦੀ ਇੱਕ ਡੋ ਬਣਾ ਕੇ, ਆਟੇ ਵਾਂਗੂ ਉਹਨੂੰ ਗੁੰਨ ਕੇ ਅਤੇ ਸਟਿਕਸ 'ਤੇ ਰੋਲ ਕਰਕੇ ਸਾਨੂੰ ਇਹ ਪ੍ਰੋਡਕਟ ਜਿਹੜਾ ਇਹ ਫਾਈਨਲ ਪ੍ਰੋਡਕਟ ਹੈ ਸਰ, ਇਹ ਜਿਹੜਾ ਸਾਨੂੰ ਉਹ ਰਿਟਰਨ ਕਰਦੀਆਂ ਮੈਮ। ਸੋ ਇਹ ਫਾਈਨਲ ਪ੍ਰੋਡਕਟ ਅਸੀਂ ਉਹਨਾਂ ਕੋਲ ਲੈਂਦੇ ਹਾਂ ਔਰ ਪਰ ਸਟਿਕ ਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਪੇ ਵੀ ਕਰ ਰਹੇ ਹਾਂ। ਸੇ ਇਹ ਡਿਪੈਂਡ ਕਰਦਾ ਕਿ ਉਹਨਾਂ ਨੇ ਕਿੰਨੀਆਂ ਸਟਿਕਸ ਬਣਾਈਆਂ। ਕੁਛ ਔਰਤਾਂ ਸਾਡੇ ਨਾਲ ਇਹੋ ਜਿਹੀਆਂ ਵੀ ਨੇ ਜਿਹੜੀਆਂ ਨੌ ਨੌ ਹਜ਼ਾਰ, ਅੱਠ ਅੱਠ ਹਜ਼ਾਰ ਮਹੀਨਾ ਕਮਾ ਰਹੀਆਂ ਨੇ, ਇੰਨਾ ਸੋਹਣਾ ਕੰਮ ਕਰਦੀਆਂ ਨੇ ਉਹ ਬੈਠ ਕੇ। ਸੋ ਅਸੀਂ ਮੇਰਾ ਜੋ ਮੇਨ ਇਨੀਸ਼ੀਏਟਿਵ ਸੀਗਾ ਕਿ ਇੱਕ ਮੈਂ ਵੂਮਨ ਇੰਪਾਵਰਮੈਂਟ ਕਰਾਂ ਅਤੇ ਵੇਸਟ ਮੈਨੇਜਮੈਂਟ ਕਰਾਂ, ਪੁਸ਼ਪ ਪੁੰਨਿਆ ਨੇ ਦੋਨੋਂ ਹੱਲ ਕਰ ਦਿੱਤੇ। ਅਸੀਂ ਫੁੱਲਾਂ ਨੂੰ ਵੀ ਵੇਸਟ ਹੋਣ ਤੋਂ ਬਚਾ ਲਿਆ, ਕਿਉਂਕਿ ਪੰਜਾਬ ਦਾ ਇਸ ਟਾਈਮ 'ਤੇ ਜੋ ਪਾਣੀ ਦਾ ਜੋ ਹਾਲ ਹੈ, ਅਸੀਂ ਸਾਨੂੰ ਸਭ ਨੂੰ ਉਹਦਾ ਪਤਾ ਹੈ ਕਿ ਕਿਵੇਂ ਫੁੱਲ ਜਿਹੜੇ ਉਹ ਜਿਵੇਂ ਪਾਣੀ 'ਚ ਜਾਂਦੇ ਹੈ, ਸੀਵੇਜ ਬਲੋਕ ਹੁੰਦੇ ਹੈ, ਫਿਰ ਪਾਣੀ 'ਚ ਜੋ ਜੀਵ ਜੰਤੂ ਨੇ ਉਹਨਾਂ ਨੂੰ ਵੀ ਪ੍ਰੋਬਲਮਸ ਆਉਂਦੀਆਂ ਨੇ, ਆਕਸੀਜਨ ਲੈਵਲ ਘੱਟਦਾ ਪਾਣੀ ਦਾ। ਸੋ ਅਗਰ ਇੱਕ ਵਾਟਰ ਪੋਲਿਊਸ਼ਨ ਦੀ ਵੀ ਅਸੀਂ ਇੱਕ ਛੋਟੀ ਜਿਹੀ ਵੀ ਇੱਕ ਇਨੀਸ਼ੀਏਟਿਵ ਅਗਰ ਲੈ ਲਈਏ ਕਿ ਅਸੀਂ ਨਹੀਂ ਹੋਣ ਦੇਣਾ ਵੇਸਟ, ਅਤੇ ਇਹਦਾ ਵੀ ਅੱਗੇ ਜਾ ਕੇ ਸਾਨੂੰ ਕਿਤੇ ਨਾ ਕਿਤੇ ਬੈਨੀਫਿਟ ਫਿਊਚਰ 'ਚ ਡੈਫੀਨੇਟਲੀ ਮਿਲੇਗਾ। ਤਾਂ ਉਹਦੇ ਨਾਲ ਹੀ ਅਸੀਂ ਪੁਸ਼ਪ ਪੁੰਨਿਆ ਨੂੰ ਇੰਟਰੋਡਿਊਸ ਕੀਤਾ ਅਤੇ ਜਦੋਂ ਵੂਮਨ ਸਾਨੂੰ ਸਟਿਕਸ ਦਿੰਦੀਆਂ ਨੇ ਤਾਂ ਅਸੀਂ ਉਹਨਾਂ ਨੂੰ ਪੇ ਵੀ ਅਕੋਰਡਿੰਗਲੀ ਕਰਦੇ ਹਾਂ। ਅਤੇ ਕਰੰਟਲੀ ਸਾਡੇ ਨਾਲ ਇਸ ਟਾਈਮ 'ਤੇ ਸੱਤਰ ਤੋਂ ਅੱਸੀ ਫੀਮੇਲਸ ਨੇ, ਵੂਮਨ ਨੇ, ਜੋ ਸਾਡੇ ਨਾਲ ਜੁੜ ਚੁੱਕੀਆਂ ਨੇ। ਅਸੀਂ ਜੱਥੋ ਨੰਗਲ ਗਏ ਸੀਗੇ, ਉੱਥੇ ਅਸੀਂ ਵਰਕਸ਼ਾਪ ਕੀਤੀ ਸੀ। ਇੱਦਾਂ ਹੀ ਅਸੀਂ ਪੰਜਾਬ ਦੇ ਹੋਰ ਪਿੰਡਾਂ 'ਚ ਜਾ ਕੇ ਆਪਣੀ ਵਰਕਸ਼ਾਪ ਕਰ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਔਰਤਾਂ ਸਾਡੇ ਨਾਲ ਜੁੜ ਸਕਣ, ਅਸੀਂ ਉਹਨਾਂ ਨੂੰ ਇਹ ਪ੍ਰੀਮਿਕਸ ਦੇਈਏ, ਸਮਾਨ ਦੇਈਏ ਅਤੇ ਉਹ ਅਗਰਬੱਤੀਆਂ ਕਰਕੇ ਆਪਣੇ ਆਪ ਨੂੰ ਇੰਡੀਪੈਂਡੈਂਟ ਬਣਾ ਸਕਣ, ਹੈਸ਼ਟੈਗ ਆਪਣੇ ਆਪ ਨੂੰ ਇੰਪਾਵਰ ਕਰ ਸਕਣ।
ਠੀਕ। ਤੇ ਮੈਮ, ਇਹਦੇ ਜੋ ਤੁਸੀਂ ਪ੍ਰੋਸੈਸ ਇਹ ਚਲਾਇਆ ਹੈ, ਕਿੰਨਾ ਕਿੰਨਾ ਦਾ ਸਹਿਯੋਗ ਮਿਲਿਆ ਹੈ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ doctor Simar ma'am, FICCI FLO Amritsar, she is the chairperson of FICCI FLO, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ। Secondly, our mentor, my mentor Doctor Patti, he also supported me in this whole journey. G N D U J G C I, ਜਿਨ੍ਹਾਂ ਨੇ ਸਾਡਾ ਸਟਾਰਟਅਪ ਰਜਿਸਟਰ ਕੀਤਾ ਔਰ ਸਾਨੂੰ ਮੋਟੀਵੇਟ ਕੀਤਾ ਕਿ ਸਾਨੂੰ ਇਹ ਕੰਮ ਕੰਟੀਨਿਊ ਕਰਨਾ ਚਾਹੀਦਾ। So with these two organizations ਮੈਨੂੰ ਲੱਗਦਾ ਕਿ ਅਸੀਂ ਕਾਫੀ ਅੱਗੇ ਆਏ ਹਾਂ ਇਸ ਇਹਦੇ ਵਿੱਚ।
ਜੇ ਗੱਲ ਕਰੀਏ ਅਗਰਬੱਤੀ ਦੀ ਤੇ ਮਾਰਕੀਟ 'ਚ ਵੀ ਅਵੇਲੇਬਲ ਨੇ?
ਹਾਂਜੀ ਮੈਮ, ਬਸ ਅਸੀਂ ਇਹਨਾਂ ਦੀ ਮਾਰਕੀਟਿੰਗ ਅਸੀਂ ਸਟਾਰਟ ਕਰ ਦਿੱਤੀ ਹੈ ਔਰ ਜਲਦੀ ਤੁਹਾਨੂੰ ਪੁਸ਼ਪ ਪੁੰਨਿਆ ਦਾ ਜਿਹੜਾ ਬ੍ਰਾਂਡ ਹੈ ਮਾਰਕੀਟ 'ਚ ਦੇਖਣ ਨੂੰ ਮਿਲ ਜਾਏਗਾ।
ਹੂੰ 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 ਸਰ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅਕਸਰ ਹੀ ਦੇਖਿਆ ਜਾਂਦਾ ਹੈ ਕਿ ਤੁਸੀਂ ਆਪਣੀ, ਜਿਵੇਂ ਦੱਸ ਰਹੇ ਕਿ ਬੈਟਰ ਹਾਫ ਨੇ ਤੁਹਾਡੇ, ਅ, ਤੁਸੀਂ ਬਹੁਤ ਸਪੋਰਟ ਕਰਦੇ ਹੋ ਤੇ ਹ- ਇੱਕ ਔਰਤ ਦੇ ਪਿੱਛੇ ਇੱਕ ਪਤੀ ਦਾ ਹੀ ਹੱਥ ਹੁੰਦਾ ਹੈ, ਤਾਂ ਹੀ ਉਹ ਜਿਹੜੀ ਹੈ ਕਿ ਆਪਣੇ ਜਿਹੜੇ ਸੁਪਨੇ ਹੈ, ਉਹ ਭਵਿੱਖ ਹੈ, ਆਪਣਾ ਜਿਹੜਾ ਫਿਊਚਰ ਹੈ, ਉਹਨੂੰ ਬ੍ਰਾਈਟ ਕਰ ਸਕਦੀ ਹੈ। ਕਿਵੇਂ ਦੇਖਦੇ ਹੋ?
ਨਹੀਂ ਮੈਮ, ਬਹੁਤ ਅੱਛਾ ਕੰਮ ਕਰ ਰਹੇ।
ਹੂੰ ਹੂੰ
ਬੇਸਿਕਲੀ ਇਹਨਾਂ ਦੇ ਦੋ ਆਬਜੈਕਟਿਵ ਹੈਗੇ ਨੇ। ਇੱਕ ਤਾਂ ਆਬਜੈਕਟਿਵ ਹੈਗਾ ਕਿ ਵੇਸਟ ਮੈਨੇਜਮੈਂਟ ਦੀ ਪ੍ਰੋਬਲਮ ਨੂੰ ਸੋਲਵ ਕਰਨਾ, ਕਿਉਂਕਿ ਸਾਡਾ ਜਿਹੜਾ ਐਨਵਾਇਰਮੈਂਟ ਹੈ ਖਰਾਬ ਹੋ ਰਿਹਾ, ਦਿਨ ਪ੍ਰਤੀ ਦਿਨ ਖਰਾਬ ਹੋ ਰਿਹਾ।
ਜੀ
ਤੇ ਆਪਾਂ ਇੱਕ ਵੇਸਟ ਇੱਕ ਬਹੁਤ ਵੱਡੀ ਚੀਜ਼ ਹੈ, ਆਪਾਂ ਵੇਸਟ ਦਾ ਇੱਕ ਛੋਟਾ ਜਿਹਾ ਪਾਰਟ ਲਿਆ, ਉਹ ਛੋਟੇ ਜਿਹੇ ਪਾਰਟ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ
ਹੁਣ ਦੇਖੋ, ਛੋਟੇ ਜਿਹੇ ਪਾਰਟ ਨੂੰ ਜਦੋਂ ਆਪਾਂ ਸੋਲਵ ਕੀਤਾ, ਐਨਵਾਇਰਮੈਂਟ ਵੀ ਸਾਡਾ ਸਾਫ਼ ਹੋ ਗਿਆ, ਕਈ ਲੋਕਾਂ ਨੂੰ ਰੋਜ਼ਗਾਰ ਮਿਲ ਗਏ ਤੇ ਸਾਡੀ ਇੱਕ ਛੋਟੀ ਜਿਹੀ ਚੀਜ਼ ਦੇ ਨਾਲ ਕਈਆਂ ਦਾ ਬੈਨੀਫਿਟ ਹੋ ਗਿਆ।
ਜੀ ਬਿਲਕੁਲ ਬਿਲਕੁਲ।
ਤੇ ਇਹ ਇੱਕ ਬੜੀ ਵੱਡੀ ਐਗਜ਼ਾਮਪਲ ਹੈ। ਤੇ ਮੈਂ ਚਾਹੁੰਦਾ ਕਿ ਇੱਕ ਸਾਡਾ ਇੱਕ ਲਾਈਫ ਸਾਈਕਲ ਆਪਾਂ ਵਧੀਆ ਇੱਕ ਆਪਣਾ ਬੇਸਿਕਲੀ ਬਣਾਇਆ ਫਲਾਵਰ ਵੇਸਟ ਦਾ, ਕਿ ਇਦਾਂ ਹੀ ਸਾਡੇ ਨਾਲ ਹੋਰ ਲੋਕੀ ਜੁੜਨ, ਜਿੰਨਾ ਆਪਾਂ ਕਾਫੀ ਲੋਕਾਂ ਨੂੰ ਆਪਾਂ ਰੋਜ਼ਗਾਰ ਦੇ ਸਕੀਏ। ਤੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਅੰਮ੍ਰਿਤਸਰ ਦੇ ਜਿਹੜੇ ਜਿੰਨੇ ਵੀ ਸਾਡੇ ਮੰਦਿਰ ਨੇ, ਗੁਰਦੁਆਰੇ, ਮੈਂ ਉਹਨਾਂ ਅੱਗੇ ਇਹੀ ਇੱਕ ਬੇਨਤੀ ਕਰਾਂਗਾ ਕਿ ਜੋ ਵੀ ਸਾਡੇ ਕੋਲ ਯੂਜ਼ ਫਲਾਵਰ ਹੈਗੇ, ਉਹ ਸਾਨੂੰ ਦਿਓ ਤਾਂ ਕਿ ਆਪਾਂ ਉਹਨੂੰ ਚੰਗੇ ਪਾਸੇ ਲੈ ਕੇ ਜਾ ਸਕੀਏ।
Very organic, beautiful, can be compared to any good incense in the world. Very, very nice. Yes.
ਫੁੱਲੋਂ ਫੁੱਲਾਂ ਦੇ ਨਾਲ ਇਸ ਨੂੰ ਬਣਾਇਆ ਗਿਆ ਖੁਸ਼ਬੂ।
ਹਾਂਜੀ, ਆਰਗੈਨਿਕ ਹੈ ਕਿਉਂਕਿ ਤੁਸੀਂ ਰੀਸਾਈਕਲ ਵੀ ਕਰ ਰਹੇ ਹੋ ਤੇ ਸਮੈਲ ਵੀ ਅੱਛੀ ਆ ਰਹੀ ਹੈ, ਸੋ ਹੋਰ ਕੀ ਚਾਹੀਦਾ? ਹਾਂਜੀ, it's very nice.
It's good.
It's definitely worth. I'll I'll buy it definitely.
Well, the great process, a lot of wastage, but ਅੱਜਕੱਲ੍ਹ, because of this process, you've given the women a second chance, and for us to reuse it and always can use it again. I think it's a fantastic idea and a great job done here.
ਸੋ ਇਹ ਸੀਗੇ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਨੇ ਜਿਹੜੇ ਫਲਾਵਰਸ ਨੇ ਉਹਨਾਂ ਨੂੰ ਰੀਸਾਈਕਲ ਕਰਕੇ ਉਹਨਾਂ ਤੋਂ ਅਗਰਬੱਤੀਆਂ ਤੇ ਧੂਫ ਜਿਹੜੀਆਂ ਬਣਾਈਆਂ ਨੇ। ਬਹੁਤ ਹੀ ਵਧੀਆ ਇਨੀਸ਼ੀਏਟਿਵ ਤੇ ਸਾਰਿਆਂ ਨੂੰ ਇਹੀ ਮੈਸੇਜ ਦੇ ਰਹੇ ਨੇ ਕਿ ਜੋ ਜੋ ਵੀ ਕਿਸੇ ਵੀ ਮੰਦਿਰ ਜਾਂ ਗੁਰਦੁਆਰੇ ਦੇ ਵਿੱਚ ਫੁੱਲ ਜਿਹੜੇ ਨੇ, ਫਲਾਵਰਸ ਜਿਹੜੇ ਅਰਪਿਤ ਕਰਦੇ ਨੇ, ਉਸ ਤੋਂ ਬਾਅਦ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਉਹ ਜਿਹੜੇ ਫਲਾਵਰਸ ਨੇ ਉਹਨਾਂ ਨੂੰ ਨਾਲੀਆਂ ਦੇ ਵਿੱਚ ਜਾਂ ਫਿਰ ਉਹਨਾਂ ਨੂੰ ਵੇਸਟ ਕਰ ਦਿੱਤਾ ਜਾਂਦਾ ਹੈ, ਕਿਸੇ ਵੀ ਯੂਜ਼ ਨਹੀਂ ਕੀਤੇ ਜਾਂਦੇ। ਤੇ ਬਹੁਤ ਅੱਛੀ ਜਿਹੜੀ ਇਹਨਾਂ ਦੀ ਸੋਚ ਹੈ, ਕ੍ਰੀਏਟਿਵ ਮਾਈਂਡ ਹੈ। ਉਹਨਾਂ ਨੇ ਦੱਸਿਆ ਕਿ ਕਿਵੇਂ ਤੁਸੀਂ ਇਸ- ਇਹਨਾਂ ਫਲਾਵਰਸ ਨੂੰ ਜਿਹੜੇ ਕਿ ਗੁਰਦੁਆਰੇ ਮੰਦਿਰਾਂ ਦੇ ਵਿੱਚ ਪਹਿਲਾਂ ਤਾਂ ਭਗਵਾਨ ਨੂੰ ਪੂਜੇ ਜਾਂਦੇ ਨੇ, ਉਹਨਾਂ ਨੂੰ ਅਰਪਿਤ ਕੀਤੇ ਜਾਂਦੇ ਨੇ ਤੇ ਬਾਅਦ ਵਿੱਚ ਇਹਨਾਂ ਨੂੰ ਜਿਹੜਾ ਹੈ ਉਹ ਸੁੱਟ ਦਿੱਤਾ ਜਾਂਦਾ ਹੈ। ਇਹਨਾਂ ਨੂੰ ਸੁੱਟਣ ਦੀ ਬਜਾਏ ਇਹਨਾਂ ਨੂੰ ਰੀਯੂਜ਼ ਕਰਕੇ ਇਹਨਾਂ ਤੋਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਬਣ ਸਕਦੀਆਂ ਨੇ। ਤੇ ਇਸ ਦੇ ਨਾਲ ਨਾਲ ਹੀ ਮਹਿਲਾਵਾਂ ਨੂੰ, ਜੋ ਕਿ ਪਿੰਡਾਂ ਥਾਵਾਂ ਤੇ ਘਰ ਤੋਂ ਬਾਹਰ ਨਹੀਂ ਜਾ ਸਕਦੀਆਂ, ਪੜ੍ਹੀਆਂ ਲਿਖੀਆਂ ਨਾ ਹੋਣ ਕਰਕੇ ਕਿਸੇ ਚੰਗੀ ਜਗ੍ਹਾ ਤੇ ਜੌਬ ਨਹੀਂ ਕਰ ਸਕਦੀਆਂ, ਉਹ ਘਰ ਬੈਠ ਕੇ ਇਹ ਕੰਮ ਕਰਕੇ ਆਪਣਾ ਜਿਹੜਾ ਹੈ ਭਵਿੱਖ ਸੁਧਾਰ ਸਕਦੀਆਂ ਨੇ, ਫਾਈਨੈਂਸ਼ਲੀ ਇੰਡੀਪੈਂਡੈਂਟ ਹੋ ਸਕਦੀਆਂ ਨੇ। ਤੇ ਬਹੁਤ ਹੀ ਵਧੀਆ ਇਨੀਸ਼ੀਏਟਿਵ ਜੋ ਕਿ ਫਿੱਕੀ ਫਲੋ ਨੇ ਲਿਆ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੇ ਕੋਈ ਹੋਰ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਤੇ ਉਹਨਾਂ ਨਾਲ ਕੰਟੈਕਟ ਕਰੇ ਤੇ ਉਹਨਾਂ ਦੇ ਇਸ ਜਿਹੜੀ ਅ, ਬਹੁਤ ਹੀ ਵਧੀਆ ਪਹਿਲ ਹੈ ਉਹਨਾਂ ਨਾਲ ਉਹਨਾਂ ਦਾ ਸਾਥ ਦੇਵੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.